ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਕ੍ਰਾਈਮ ਹਿਸਟਰੀ ਦੀ ਜੋ ਸਭ ਤੋਂ ਵੱਡੀ unsolved mystery ਮੰਨੀ ਜਾਂਦੀ ਹੈ। ਉੱਨੀ ਸੌ ਬਾਹਠ ਵਿੱਚ ਅਮਰੀਕਾ ਦੀ ਸਭ ਤੋਂ ਸਖਤ ਜੇਲ੍ਹ Alcatraz ਤੋਂ ਤਿੰਨ ਕੈਦੀ ਭੱਜ ਨਿਕਲੇ, Frank Morris and Anglin brothers. ਉਹ ਕਿਵੇਂ ਮਿਲੇ, ਉਹਨਾਂ ਨੇ ਪਲਾਨ ਕਿਵੇਂ ਬਣਾਇਆ ਤੇ ਸਭ ਤੋਂ ਵੱਡਾ ਸਵਾਲ, ਕੀ ਉਹ ਜਿੰਦਾ ਬਚੇ ਜਾਂ ਸਮੁੰਦਰ ਦੀਆਂ ਲਹਿਰਾਂ ਵਿੱਚ ਡੁੱਬ ਗਏ? ਆਓ ਪੂਰੀ ਕਹਾਣੀ ਜਾਣਦੇ ਹਾਂ। ਸਾਲ ਉੱਨੀ ਸੌ ਇਸ ਕਰਕੇ ਇਸ ਨੂੰ ਦਾ ਰੋਕ ਵੀ ਕਿਹਾ ਜਾਂਦਾ ਸੀ। Alcatraz ਵਿੱਚ ਸਭ ਤੋਂ ਮਸ਼ਹੂਰ ਭੱਜਣ ਦੀ ਕੋਸ਼ਿਸ਼ ਉੱਨੀ ਸੌ ਬਾਹਠ ਵਿੱਚ ਹੋਈ, ਜੋ ਕਿ ਤਿੰਨ ਕੈਦੀਆਂ ਦੁਆਰਾ ਕੀਤੀ ਗਈ, Frank Morris, John ਤੇ Clarence Anglin brothers. Frank Morris.
ਸੀ। ਇਹ ਇੱਕ ਦੂਜੇ ਨੂੰ ਗਰੁੱਪ ਵਰਕਸ਼ਾਪ ਵਿੱਚ ਮਿਲੇ। ਦਸੰਬਰ ਉੱਨੀ ਸੌ ਇਕਾਹਠ ਤੋਂ ਮੋਰਿਸ ਤੇ ਐਂਗਲਿਨ ਬ੍ਰਦਰਸ ਨੇ Alcatraz ਦੇ ਸਭ ਤੋਂ daring escape plan ਦੀ ਸ਼ੁਰੂਆਤ ਕੀਤੀ। ਇੱਕ ਦਿਨ ਉਹਨਾਂ ਨੂੰ ਵਰਕਸ਼ਾਪ ਵਿੱਚ ਪੁਰਾਣੇ ਸਾਅ ਬਲੇਡਸ ਮਿਲ ਗਏ। ਇਹਨਾਂ ਨਾਲ ਉਹਨਾਂ ਨੇ ਆਪਣੀ ਸੈੱਲ ਦੀ ਵੈਂਟੀਲੇਸ਼ਨ ਗ੍ਰਿਲ ਕੱਟਣੀ ਸ਼ੁਰੂ ਕਰ ਦਿੱਤੀ। ਕੱਚੇ ਟੂਲਸ ਬਣਾਉਣ ਲਈ ਉਹਨਾਂ ਨੇ ਟੁੱਟੇ ਵੈਕਿਊਮ ਕਲੀਨਰ ਦੀ ਮੋਟਰ ਵਰਤੀ, ਜਿਸ ਨਾਲ ਹੋਮਮੇਡ ਡਰਿਲ ਬਣਾਈ। ਹਰ ਰਾਤ ਉਹ ਸਲਾਖਾਂ ਪਿੱਛੇ ਵਾਲੀ ਕੰਕਰੀਟ ਵਾਲ ਵਿੱਚ ਛੋਟੇ-ਛੋਟੇ ਛੇਦ ਕਰਦੇ ਤਾਂ ਕਿ ਹੌਲੀ-ਹੌਲੀ ਏਅਰ ਵੈਂਟ ਖੁੱਲ੍ਹ ਸਕੇ। ਛੇਦਾਂ ਨੂੰ ਉਹ ਸੂਟਕੇਸ ਜਾਂ ਕਾਰਡਬੋਰਡ ਨਾਲ ਢੱਕ ਦਿੰਦੇ ਤਾਂ ਕਿ ਗਾਰਡਸ ਨੂੰ ਪਤਾ ਨਾ ਲੱਗੇ। ਜਦੋਂ ਏਅਰ ਵੈਂਟ ਖੁੱਲ੍ਹ ਗਿਆ ਤਾਂ ਸੈੱਲ ਦੇ ਪਿੱਛੇ ਇੱਕ ਯੂਟਿਲਿਟੀ ਕੋਰੀਡੋਰ ਸੀ, ਜਿੱਥੇ ਕੋਈ ਗਾਰਡ ਨਹੀਂ ਜਾਂਦਾ ਸੀ। ਇੱਥੋਂ ਉਹ roof of cell block B ਤੱਕ ਪਹੁੰਚ ਗਏ। ਛੱਤ ਦੇ ਉੱਪਰ ਉਹਨਾਂ ਨੇ ਇੱਕ ਸੀਕਰੇਟ ਵਰਕਸ਼ਾਪ ਬਣਾਈ। ਇੱਥੇ ਉਹ ਗਾਰਡ ਤੋਂ ਲੁੱਕ ਕੇ ਕੰਮ ਕਰਦੇ। ਉਹਨਾਂ ਨੇ ਪੰਜਾਹ ਤੋਂ ਵੱਧ ਰੇਨਕੋਟਸ ਚੋਰੀ ਕੀਤੇ। ਉਹਨਾਂ ਨਾਲ ਲਾਈਫ ਵੈਸਟ ਅਤੇ ਛੇ ਬਾਈ ਚੌਦਾਂ ਫੁੱਟ ਦਾ ਰਾਫਟ ਬਣਾਇਆ। ਰੇਨਕੋਟਸ ਦੇ ਸੀਮਸ ਨੂੰ ਉਹਨਾਂ ਨੇ ਵਲਕਨਾਈਜ਼ ਕੀਤਾ ਹੌਟ ਸਟੀਮ ਪਾਈਪਸ ਨਾਲ ਹੀਟ ਦੇ ਕੇ ਤੇ ਇੱਕ ਭਾਰੀ ਪਲੈਂਕ ਨਾਲ ਪ੍ਰੈਸ਼ਰ ਪਾ ਕੇ। ਇਹ ਆਈਡੀਆ ਉਹਨਾਂ ਨੂੰ ਮੈਗਜ਼ੀਨ 'ਚੋਂ ਮਿਲਿਆ ਸੀ। ਇਹਨਾਂ ਨੇ ਵੁਡਨ ਪੈਡਲਸ ਵੀ ਬਣਾਏ। ਹੈਰਾਨੀ ਦੀ ਗੱਲ ਇਹ ਹੈ, ਉਹਨਾਂ ਨੇ ਇੱਕ ਮਿਊਜ਼ੀਕਲ ਇੰਸਟਰੂਮੈਂਟ ਨੂੰ ਰੈਫਟ ਇਨਫਲੇਟ ਕਰਨ ਵਾਲੇ ਪੰਪ ਵਿੱਚ ਬਦਲ ਦਿੱਤਾ। ਗਾਰਡਸ ਤੋਂ ਲੁਕਣ ਲਈ ਉਹਨਾਂ ਨੇ ਇੱਕ ਡਿਵਾਈਸ ਵੀ ਬਣਾਇਆ ਤਾਂ ਕਿ ਉੱਪਰੋਂ ਨਿਗਰਾਨੀ ਰੱਖ ਸਕਣ। ਆਖਿਰਕਾਰ ਗਿਆਰਾਂ ਜੂਨ ਉੱਨੀ ਸੌ ਬਾਹਠ ਦੀ ਰਾਤ ਆ ਗਈ। ਉਹ ਰਾਤ ਜਿਸ ਦਾ ਇਹ ਤਿੰਨਾਂ ਕੈਦੀਆਂ ਨੂੰ ਮਹੀਨਿਆਂ ਤੋਂ ਇੰਤਜ਼ਾਰ ਸੀ। ਇਹ ਤਿੰਨੋਂ ਆਪਣੀਆਂ ਸੈਲਸ ਦੇ ਪਿੱਛੇ ਕੋਰੀਡੋਰ ਵਿੱਚੋਂ ਬਾਹਰ ਨਿਕਲ ਆਏ। ਉਹਨਾਂ ਨੇ ਸੀਕਰੇਟ ਵਰਕਸ਼ਾਪ ਵਿੱਚੋਂ ਆਪਣੇ ਸਾਰੇ ਸਮਾਨ ਨੂੰ ਇਕੱਠਾ ਕੀਤਾ। ਫਿਰ ਉਹ ਯੂਟਿਲਿਟੀ ਪਾਈਪਸ ਰਾਹੀਂ ਛੱਤ ਵੱਲ ਚੜ੍ਹ ਗਏ। ਛੱਤ ਤੇ ਉਹਨਾਂ ਨੇ ਵੈਂਟੀਲੇਟਰ ਕਵਰ ਨੂੰ ਉਤਾਰਿਆ, ਜਿਸ ਨੂੰ ਉਹਨਾਂ ਨੇ ਫੇਕ ਬੋਲਟ ਨਾਲ ਟੈਂਪਰੇਰੀ ਫਿੱਟ ਕੀਤਾ ਹੋਇਆ ਸੀ। ਛੱਤ ਤੋਂ ਉਹ ਬੇਕਰੀ ਸਮੋਕ ਸਟੈਕ ਰਾਹੀਂ ਹੇਠਾਂ ਉਤਰ ਗਏ। ਫਿਰ ਉਹਨਾਂ ਨੇ ਫੈਂਸ ਪਾਰ ਕੀਤੀ ਅਤੇ ਆਈਲੈਂਡ ਦੇ ਨਾਰਥ ਈਸਟ ਸ਼ੋਰ ਤੇ ਪਹੁੰਚ ਗਏ।
ਇੱਥੇ ਉਹਨਾਂ ਨੇ ਰੇਨਕੋਟ ਰੈਫਟ ਇਨਫਲੇਟ ਕੀਤੀ, ਪੈਡਲਸ ਚੁੱਕੇ ਅਤੇ ਠੰਡੇ ਤੇ ਖਤਰਨਾਕ ਸੈਨ ਫਰਾਂਸਿਸਕੋ ਬੇ ਵਿੱਚ ਆਪਣੀ ਆਜ਼ਾਦੀ ਲਈ ਰਵਾਨਾ ਹੋ ਗਏ। ਉਸ ਰਾਤ ਗਾਰਡਸ ਨੂੰ ਕੋਈ ਸ਼ੱਕ ਨਹੀਂ ਹੋਇਆ, ਕਿਉਂਕਿ ਉਹਨਾਂ ਨੇ ਆਪਣੇ ਬੈੱਡ ਤੇ ਪਲਾਸਟਰ ਅਤੇ ਹਿਊਮਨ ਹੇਅਰ ਨਾਲ ਬਣੇ dummy heads ਰੱਖੇ ਸਨ। ਗਾਰਡਾਂ ਨੇ ਸੋਚਿਆ ਕਿ ਕੈਦੀ ਸੌਂ ਰਹੇ ਹਨ। ਅਸਲ ਵਿੱਚ ਉਹ ਆਪਣੀ ਡੇਰਿੰਗ ਯਾਤਰਾ ਤੇ ਨਿਕਲ ਚੁੱਕੇ ਸਨ। ਜਦੋਂ ਸਵੇਰੇ ਸਾਢੇ ਛੇ ਵਜੇ ਹੈੱਡ ਕਾਊਂਟ ਹੋਈ, ਤਦ ਹੀ ਇਸ ਐਸਕੇਪ ਦਾ ਪਤਾ ਲੱਗਿਆ। ਸਵੇਰੇ ਜਦੋਂ ਐਸਕੇਪ ਦਾ ਪਤਾ ਲੱਗਾ ਤਾਂ Alcatraz ਵਿੱਚ ਹੰਗਾਮਾ ਮਚ ਗਿਆ। ਪੂਰੀ ਜੇਲ੍ਹ ਵਿੱਚ ਲੋਕਡਾਊਨ ਕਰ ਦਿੱਤਾ ਗਿਆ। F B I, U S marshal ਅਤੇ ਕੋਸਟ ਗਾਰਡ ਤੁਰੰਤ ਤਫਤੀਸ਼ ਵਿੱਚ ਜੁਟ ਗਏ। ਸਭ ਤੋਂ ਪਹਿਲਾਂ ਉਹਨਾਂ ਨੂੰ ਸੈੱਲ ਵਿੱਚ dummy heads ਮਿਲੇ, ਜੋ ਪਲਾਸਟਰ ਅਤੇ ਹਿਊਮਨ ਹੇਅਰਸ ਨਾਲ ਬਣੇ ਹੋਏ ਸਨ। ਅਗਲੇ ਕੁਝ ਦਿਨਾਂ ਵਿੱਚ ਸਮੁੰਦਰ ਵਿੱਚ ਕੁਝ ਮਹੱਤਵਪੂਰਨ ਸਬੂਤ ਮਿਲੇ: ਇੱਕ ਸੀਲਡ ਲੈਟਰਸ ਦਾ ਪੈਕਟ, ਕੁਝ ਵੁਡਨ ਪੈਡਲਸ ਤੇ ਰਬੜ ਦੇ ਟੁਕੜੇ ਤੇ ਇੱਕ ਲਾਈਫ ਵੈਸਟ। ਇਹਨਾਂ ਦਾ ਇੱਕ ਹੋਰ ਸਾਥੀ ਸੀ ਜੋ ਉਸ ਰਾਤ ਐਸਕੇਪ ਨਹੀਂ ਕਰ ਸਕਿਆ, ਐਲਨ ਵੈਸਟ। ਉਸਨੇ ਸਾਰੀ ਜਾਣਕਾਰੀ F B I ਨੂੰ ਦੇ ਦਿੱਤੀ। ਇਨਵੈਸਟੀਗੇਟਰਸ ਨੇ ਕੰਕਲੂਡ ਕੀਤਾ ਕਿ ਇਹ ਯੋਜਨਾ ਮਹੀਨਿਆਂ ਤੱਕ ਬਹੁਤ ਸੋਚ ਵਿਚਾਰ ਨਾਲ ਬਣਾਈ ਗਈ ਸੀ। ਸਭ ਤੋਂ ਵੱਡਾ ਸਵਾਲ ਇਹ ਸੀ ਕਿ ਉਹ ਫਰਾਂਸਿਸਕੋ ਬੇ ਦੇ ਠੰਡੇ ਪਾਣੀ ਅਤੇ ਤੇਜ਼ ਧਾਰਾ ਨੂੰ ਪਾਰ ਕਰ ਸਕੇ ਜਾਂ ਫਿਰ ਸਮੁੰਦਰ ਨੇ ਉਹਨਾਂ ਦੀ ਜਾਨ ਲੈ ਲਈ। F B I the official report ਮੁਤਾਬਕ ਉਹਨਾਂ ਦੇ ਬਚਣ ਦੇ ਚਾਂਸਸ ਬਹੁਤ ਘੱਟ ਸਨ। ਸੈਨ ਫਰਾਂਸਿਸਕੋ ਬੇ ਦਾ ਪਾਣੀ ਬਹੁਤ ਠੰਡਾ, ਤੇਜ਼ ਧਾਰਾ ਨਾਲ ਭਰਿਆ ਹੋਇਆ ਹੈ। F B I ਦਾ ਕਹਿਣਾ ਸੀ ਕਿ ਰਾਫਟ ਜਾਂ ਤਾਂ ਡੁੱਬ ਗਿਆ ਹੋਵੇਗਾ ਜਾਂ ਪਾਣੀ ਦਾ ਵਹਾਅ ਉਹਨੂੰ ਦੂਰ ਸਮੁੰਦਰ ਵਿੱਚ ਲੈ ਗਿਆ ਹੋਵੇਗਾ। ਪਰ ਲੋਕਾਂ ਦੀਆਂ ਵੱਖ-ਵੱਖ ਥਿਊਰੀਜ਼ ਹਨ। ਕਈਆਂ ਦਾ ਮੰਨਣਾ ਹੈ ਕਿ ਉਹ ਰੈਫਟ ਰਾਹੀਂ ਐਂਜਲ ਆਈਲੈਂਡ ਤੱਕ ਪਹੁੰਚ ਗਏ ਹੋਣਗੇ। ਉੱਥੋਂ ਉਹਨਾਂ ਨੇ ਚੋਰੀ ਦੇ ਕੱਪੜੇ, ਕਾਰ ਲੈ ਕੇ ਮੇਨਲੈਂਡ ਤੋਂ ਨਿਕਲਣ ਦੀ ਕੋਸ਼ਿਸ਼ ਕੀਤੀ ਹੋਵੇਗੀ। ਐਂਗਲਿਨ ਬ੍ਰਦਰਜ਼ ਦੇ ਰਿਲੇਟਿਵਸ ਦਾ ਦਾਅਵਾ ਸੀ ਕਿ ਐਸਕੇਪ ਤੋਂ ਬਾਅਦ ਉਹਨਾਂ ਨੂੰ ਗੁਪਤ ਫੋਨ ਕਾਲਸ, ਫੋਟੋਜ਼ ਤੇ ਲੈਟਰਸ ਮਿਲੇ। ਕੁਝ ਰਿਪੋਰਟਰਸ ਨੇ ਕਿਹਾ ਕਿ ਉਹਨਾਂ ਨੂੰ ਸਾਊਥ ਅਮਰੀਕਾ ਵਿੱਚ ਦੇਖਿਆ ਗਿਆ। F B I ਨੇ ਸਤਾਰਾਂ ਸਾਲ ਤੱਕ ਕੇਸ ਦੀ ਜਾਂਚ ਕੀਤੀ, ਪਰ ਕੋਈ ਪੱਕਾ ਸਬੂਤ ਨਹੀਂ ਮਿਲਿਆ ਕਿ ਉਹ ਜਿੰਦਾ ਹਨ ਜਾਂ ਨਹੀਂ। ਉੱਨੀ ਸੌ ਉਨਾਸੀ ਵਿੱਚ F B I ਨੇ ਆਪਣਾ ਕੇਸ ਬੰਦ ਕਰ ਦਿੱਤਾ ਤੇ ਇਨਵੈਸਟੀਗੇਸ਼ਨ ਯੂ ਐਸ ਮਾਰਸ਼ਲਸ ਨੂੰ ਦੇ ਦਿੱਤੀ। ਅੱਜ ਤੱਕ ਅਫੀਸ਼ੀਅਲ ਤੌਰ ਤੇ ਇਹ ਕੇਸ ਇੱਕ unsolved mystery ਹੈ।
ਅੱਜ ਵੀ Alcatraz escape ਲੋਕਾਂ ਨੂੰ ਫੈਸੀਨੇਟ ਕਰਦਾ ਹੈ। ਉੱਨੀ ਸੌ ਤਰੇਹਠ ਵਿੱਚ ਸਿਰਫ ਇੱਕ ਸਾਲ ਬਾਅਦ ਯੂ ਐਸ ਗਵਰਨਮੈਂਟ ਨੇ Alcatraz ਪ੍ਰਿਜ਼ਨ ਬੰਦ ਕਰ ਦਿੱਤਾ। ਕਾਰਨ ਸੀ high maintenance cost, escape attempts ਦੀ ਬੈਡ ਰੈਪੂਟੇਸ਼ਨ। ਅੱਜ Alcatraz ਇੱਕ ਨੈਸ਼ਨਲ ਹਿਸਟੋਰਿਕ ਸਾਈਟ ਹੈ, ਜਿੱਥੇ ਹਜ਼ਾਰਾਂ ਵਿਜ਼ਟਰ ਹਰ ਸਾਲ ਆਉਂਦੇ ਹਨ ਅਤੇ ਬੀ ਬਲਾਕ ਅਤੇ ਉਹਨਾਂ ਕੈਦੀਆਂ ਦੀ ਸੈੱਲ ਨੂੰ ਦੇਖਦੇ ਹਨ। ਬਾਅਦ ਵਿੱਚ ਇਸ ਕਹਾਣੀ ਤੇ ਕਈ ਫਿਲਮਾਂ, ਟੀਵੀ ਸ਼ੋਜ਼ ਤੇ ਡਾਕੂਮੈਂਟਰੀਜ਼ ਬਣੀਆਂ। ਕਲਾਇੰਟ ਈਸਟਵੁੱਡ ਦੀ ਮਸ਼ਹੂਰ ਮੂਵੀ ਐਸਕੇਪ ਫਰੋਮ Alcatraz ਉੱਨੀ ਸੌ ਉਨਾਸੀ ਨੇ ਇਸ ਇਨਸੀਡੈਂਟ ਨੂੰ ਦੁਨੀਆ ਭਰ ਵਿੱਚ ਮਸ਼ਹੂਰ ਕਰ ਦਿੱਤਾ। ਪਰ ਸਭ ਤੋਂ ਵੱਡਾ ਸਵਾਲ ਅੱਜ ਵੀ ਉਹੀ ਹੈ, ਉਹ ਤਿੰਨੋਂ ਕੈਦੀ ਬਚ ਨਿਕਲੇ ਜਾਂ ਸਮੁੰਦਰ ਵਿੱਚ ਕਿਧਰੇ ਡੁੱਬ ਗਏ? ਸੱਚਾਈ ਜੋ ਵੀ ਹੋਵੇ, ਇਹ ਇੱਕ ਐਸੀ ਕਹਾਣੀ ਹੈ ਜੋ ਇਤਿਹਾਸ ਦਾ ਹਿੱਸਾ ਬਣ ਗਈ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਚਾਹੁੰਦੇ ਹੋ ਕਿ ਹੋਰ ਕ੍ਰਾਈਮ ਸਟੋਰੀਜ਼ ਲਿਆਂਦੀਆਂ ਜਾਣ, ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ, ਕਿਉਂਕਿ ਤੁਹਾਡੀ ਸਪੋਰਟ ਦੀ ਲੋੜ ਹੈ, ਜਿਸ ਨਾਲ ਮੈਨੂੰ ਹੌਸਲਾ ਮਿਲਦਾ ਹੈ ਹੋਰ ਇਸ ਤਰ੍ਹਾਂ ਦੀਆਂ ਸਟੋਰੀਜ਼ ਲਿਆਉਣ ਦਾ।